ਯਾਰ
ਹੋਰ ਨਹੀਂ ਚੱਕਰ
ਆਪਾਂ ਯਾਰ ਵੇਚਣ ਵਾਲਾ ਕੰਮ ਹੀ ਹੈ ਨਹੀਂ ਵੇਚਣ ਵਾਲਾ ਕੰਮ ਹੀ ਹੈ ਨਹੀਂ
ਘੱਟ ਮੈਂ ਵੀ ਨਹੀਂ ਲਾਏ ਮੈਂ ਵੀ ਨਹੀਂ ਗਿਆ 1500 ਦੇ ਦੇ 2000 ਦੇ ਦੇ ਯਾਰ ਮੇਰੀ ਗੱਲ
ਚੱਲ ਚੱਲ ਲਿਆ
ਆਪਣਾ ਯਾਰ ਆਪਣੇ
ਫੁੱਲ ਪੈਸੇ
ਚੱਲ ਯਾਰ ਮੈਂ
ਤਾਂ ਘਰੇ ਰੱਖੇ
ਤੁੰਨ
ਉਹ ਲਿਆ ਸਕੈਨਰ ਸਕੈਨਰ ਤੇ ਲਿਆ ਲਿਆ ਪਾ ਪਾ
ਯਾਰ ਨਹੀਂ ਬਈ ਚਾਰ
ਓਏ ਦੋਵਾਂ ਦੀ ਨਹੀਂ ਮੰਨਦਾ ਭਰਾਵਾ ਸਕੈਨਰ ਤੇ ਦੇ ਉਹਨੂੰ
ਲਿਆ ਸਕੈਨਰ ਤੇ ਦੇ
ਉਹ ਆਏ ਹੁੰਦਾ ਯਾਰ ਬਈ ਯਾਰ
ਓ ਮੇਰੀ ਵੀ ਨਹੀਂ ਮੰਨਦਾ ਤੇਰੀ ਵੀ ਨਹੀਂ ਮੰਨਦਾ ਉਹ ਚੱਲ ਆ ਸਕੈਨਰ ਦੇ ਉਹਨੂੰ ਮੇਰੀ ਵੀ ਨਹੀਂ ਮੰਨਦਾ ਤੇਰੀ ਵੀ ਨਹੀਂ ਮੰਨਦਾ
ਓਏ ਹੋ ਜਾਂਦਾ ਸਾਰਾ ਕੁਝ ਭੈਣ ਚੋ ਕੱਢ 4000 ਕਰ ਨਾ ਉਹ ਕੱਢ
ਚਾਰ ਹਜ਼ਾਰ ਰਹਿੰਦਾ ਬਈ ਚਾਰ ਹਜ਼ਾਰ ਤੋਂ ਨਹੀਂ
ਮੈਂ ਨਾ ਜੇ ਮੇਰੀ ਵੀ ਨਹੀਂ ਮੰਨਦਾ ਤੇਰੀ ਵੀ ਨਹੀਂ ਮੰਨਦਾ ਤੂੰ ਸਕੈਨਰ ਕੱਢ ਮੇਰੀ ਵੀ ਨਹੀਂ ਮੰਨਦਾ ਤੇਰੀ ਵੀ ਨਹੀਂ ਮੰਨਦਾ ਯਾਰ ਤੂੰ ਅਸਲੋਂ ਹੀ
ਕੱਢ ਤੁਸੀਂ ਕਰਦਾ ਮੈਂ ਕੁਝ ਨਾ ਕੁਝ ਉਹ ਮੈਂ ਕੁਝ ਨਾ ਕੋਈ ਕਰਦਾ ਲਿਆ ਤੇ ਕੱਢ ਤੇ ਸੀ ਸਕੈਨਰ ਤੇ ਕੱਢ ਪਤੰਦਰਾ ਹੌਸਲਾ ਹੀ ਛੱਡ ਗਿਆ
ਬਈ ਚਾਰ ਹਜ਼ਾਰ ਤੋਂ ਘੱਟ ਨਹੀਂ
ਯਾਰ ਮੇਰੀ ਗੱਲ
ਚੰਗਾ
ਸੱਚੀ ਨਹੀਂ ਹੋ
ਜਦੋਂ ਜਦੋਂ ਉਹਨੇ ਆਪਦੇ ਤੇ ਨਹੀਂ ਮੰਨੀ ਤੇਰੀ ਮੰਨ ਲੂਗਾ ਮੈਨੂੰ
ਉਹ ਚੰਗਾ ਲਿਆ ਸਕੈਨਰ
ਆ 7000 ਦਾ ਗਿਆ
ਪਤਾ
ਮੈਂ ਮੈਂ ਹਾਂ ਹੀ ਨਹੀਂ ਕਿਹਾ ਦਾ- ਦਾ- ਉਹ ਬਾਈ ਵੀਡੀਓ ਬਣਾਈ ਜਾਂਦਾ
ਓਏ ਓ ਜਦੋਂ ਮਰਜੀ ਗਿਆ ਹੋਵੇ। ਤੂੰ ਤੂੰ ਉਹ ਜਿਹੜਾ ਮਰਜੀ ਗਿਆ ਹੋਵੇ ਤੂੰ ਸਕੈਨਰ ਦੇ ਵੀਰ ਮੇਰੇ
ਆ ਆ ਆ ਲਾ ਗਿਆ
ਕੋਈ ਨਹੀਂ ਕੋਈ ਨਹੀਂ ਚੜਾ ਤੂੰ
ਤੂੰ ਸਕੈਨਰ ਦੇ ਉਹਨੂੰ
ਸੱਤ ਹਜ਼ਾਰ
ਕੋਈ ਨਹੀਂ ਚੱਲ ਲਿਆ ਲਿਆ ਆ ਵੀਡੀਓ ਪਤਾ ਨੀ ਕਿੰਨੇ ਰਿਵਿਊ ਉਹਨੂੰ ਆਏ ਨੇ ਬਾਈ ਕਰ ਲਾਂਗੇ ਬਾਈ ਨਾਲ ਆਪੇ ਪੈਸੇ ਤੇਰੇ ਚੰਗੇ ਆ ਬਾਈ ਦੇ
ਸਕੈਨਰ ਦੇ ਯਾਰ ਮੰਨ ਫੇਰ ਤੂੰ ਗੁਰੂਆ ਤੁਸੀਂ ਮੇਰੇ ਤੋਂ ਆਓ ਜਦੋਂ ਮਰਜੀ ਆਓ ਤੁਹਾਨੂੰ ਮੈਂ ਜਦੋਂ ਕਹਿਤਾ ਮੇਰਾ ਨੰਬਰ ਲਿਓ ਤੁਸੀਂ
ਕਿਹਦਾ ਇੰਨੀ ਨੀ ਟੈਨਸ਼ਨ ਲਈ ਦੀ 100 200 ਰੁਪਏ ਮੈਂ ਸਹੀ ਗੱਲ ਆ, ਤੇਰੇ ਵਰਗੇ ਬੰਦੇ ਨੂੰ ਲਾਉਣਾ ਭਾਵੇਂ ਜਿਹੜਾ ਆਪਣਾ ਗੁਰੂ ਇੱਥੇ ਸਾਰੇ ਘੋੜੇ ਖਰੀਦ ਕੇ ਲੈ ਜਾਣੇ ਸੀ
ਗੁਰੂਆ ਤੁਸੀਂ ਉਹ ਗੱਲ ਸੌ ਦੋ
ਇਹਨੇ ਕਿਹਾ ਸੀ 4000 ਦਾ ਵੇਚਦਾ ਦੇ ਆਈ ਫੇਰ ਤਾਂ ਕਹਿੰਦਾ ਘਰੇ ਲਿਆ ਕੇ ਰੱਖ
ਉਹੋ ਹੀ ਮੈਂ ਆਖਣਾ ਮੈਂ ਮੇਰੇ ਤੋਂ ਆ ਜਦੋਂ ਮਰਜੀ ਕੁੱਤੇ ਲੈਣ ਇਹਦੇ ਨਾਲ ਦਾ ਜਦੋਂ ਮਰਜੀ ਆ ਮੇਰੇ ਤੋਂ ਲੈਣ ਮੈਂ ਵੇਚ ਬੈਠਾ ਕਰਕੇ ਉਹਨੇ ਵਿਚਾਰੇ ਨੇ ਮੈਨੂੰ ਕਹਿੰਦਾ ਲੈ ਕੇ ਦੇ
ਚੱਲ ਲਿਆ ਮੈਂ ਨਾ ਮੈਂ ਕਿਸੇ ਨੇ ਮੈਂ ਕਿਸੇ ਨੇ ਨਹੀਂ ਆਖਦਾ ਮੈਂ
4000 ਤੋਂ ਘੱਟ ਨਹੀਂ ਬਈ ਨਹੀਂ
ਚੱਲ ਲਿਆ ਹੁਣ ਅੜੀ ਨਾ ਪਾ ਮੈਂ ਆਪੇ ਡਨ ਕਰ ਦਿੰਦਾ ਮੈਂ ਚੀਜ਼ ਜਦੋਂ ਲੈ ਕੇ ਜਾਣੀ ਪਏ ਆ ਪੈਸੇ ਦੀ 300 ਰੁਪਏ ਦੀ ਖਾਲਸਾ 300 ਰੁਪਏ ਦੀ
ਕੁੱਤਾ ਡੰਨ ਕਰਦੇ ਤੁਹਾਡੇ ਤੇ ਰੇਂਜ ਨਹੀਂ ਆਉਂਦੀ ਤੇ ਸਾਡੇ ਆਉਣੀ ਆ
ਬਈ ਯਾਰ ਮੈਂ 5000 ਤੋਂ 5000 ਤੋਂ 4 ਤੇ ਆ ਗਿਆ ਨਾ 5 ਤੋਂ 4 ਤੇ ਆ ਗਿਆ ਨਾ
300 ਰੁਪਏ ਪਿੱਛੇ ਕੁੱਤਾ ਅੜਿਆ ਹੋਇਆ ਕੁੱਤਾ ਓਏ ਇੰਨੀ ਲੰਮੀ ਪਤੰਦਰਾ ਪਾਏਗਾ ਕਿੱਥੇ ਕੋਈ ਵੀ ਨਹੀਂ ਇਹੋ ਜਿਹਾ ਭਗਾ ਜਿੰਨੀ ਤੂੰ
ਤੂੰ 4500 ਤੋਂ ਆਇਆ
5 ਤੋਂ 4 ਤੇ ਆਇਆ ਨਾ ਤੁਸੀਂ
ਬਣਾ ਲਈ
4500 ਤੋਂ ਮੇਰੀ ਗੱਲ ਤੂੰ
35 ਤੋਂ 35 ਤੋਂ 3700 ਤੇ ਆਏ ਹੋ। ਤੁਸੀਂ 200 ਵਧਿਆ ਮੈਂ 1000 ਘਟਾ ਲਿਆ
ਮੈਂ ਤੈਨੂੰ ਆਪਦੇ ਮੂੰਹੋਂ ਕਿਹਾ ਨਾ 3500 ਰੁਪਇਆ ਮੈਂ 3000 ਨਹੀਂ ਕਹਿਤਾ
3500 ਤੋਂ ਤੁਸੀਂ ਤਾਂ ਮਾੜੇ ਜਿਹੇ ਤਾਂ ਵਧਾਓ 500 ਦਾ ਵਧਾ ਦਿਓ ਮੈਂ 1000 ਘਟਾ ਲਿਆ
ਮੇਰੀ ਗੱਲ ਸੁਣ ਆਪਾਂ ਆਪਾਂ ਪਿੱਛੇ ਪਿੱਛੇ ਆਪਾਂ ਕਿੰਨੇ ਦੀ ਗੱਲ ਕਰਦੇ ਆਂ 3000 ਦੀ ਇਹਨੂੰ ਪੁੱਛ ਲੈ
ਉਹ ਪਿੱਛੇ ਦਾ ਮੂਡ ਹੀ ਨਹੀਂ ਹੈਗਾ ਪੈਸਾ ਦੀ ਥੋੜਾ ਗੱਲ
4000 ਤੋਂ ਘੱਟ ਨਹੀਂ ਨਹੀਂ ਹੋ ਸਕਦਾ
ਤੂੰ ਮੰਨਣੀ ਮਨਾ ਮੰਨ
ਫਿਰ ਨਹੀਂ
ਅਸੀਂ ਲੈ ਜਾਣਾ ਵੀਰ
ਤੇਰਾ ਕਿਹੜਾ ਹੈ? ਤੂੰ ਪੈਸੇ ਕਰ ਗਈ ਤੂੰ।
ਉਹ ਤਾਏ ਦੇ ਮੁੰਡੇ ਦਾ ਕਹੀ ਜਾਂਦਾ ਪਤੰਦਰੇ ਵੀ।
ਨਹੀਂ ਹੁਣ ਤਾਂ ਭਲਾ ਜਿੰਨਾ ਮਰਜ਼ੀ ਕਰ।